ਹਾਂਜੀ ਭਾਈ ਜੀ, ਜਿਹੜਾ 13 ਤਰੀਕ ਨੂੰ ਧਰਨੇ ਤੇ ਜਾ ਰਹੇ ਹੋ, ਕੀ ਕੀ ਮੰਗਾਂ ਨੇ ਤੇ ਕੀ ਜਿਹੜਾ ਹੁਣ ਜਿਹੜੇ ਸੜਕਾਂ ਦੇ ਉੱਤੇ ਰੋਕਣ ਵਾਸਤੇ ਜਿਹੜਾ ਇੰਤਜ਼ਾਮ ਕਰ ਰਹੀ ਹੈ ਹਰਿਆਣਾ ਸਰਕਾਰ, ਕੀ ਲੱਗਦਾ ਉਹਨਾਂ ਨਾਲ ਕਿਸਾਨ ਖੜ੍ਹਗੇ ਕੋਈ?
ਮੈਂ ਹਰਭਗਵਾਨ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਨਰਲ ਸਕੱਤਰ ਬਲਾਕ ਲੰਬੀ। ਬਾਈ ਜੀ ਦੇਖੋ, ਜਿਹੜੀਆਂ ਸਾਡੀਆਂ ਮੰਗਾਂ ਹੈ ਉਹਦੇ ਵਿੱਚ MSP ਦੀ ਗਰੰਟੀ ਕਾਨੂੰਨ ਲੈਣਾ, ਸਰਕਾਰ ਨੂੰ ਗੈਟ ਤੋਂ ਬਾਹਰ ਆਉਣ ਲਈ ਮਜਬੂਰ ਕਰਨਾ, ਔਰ ਜਿਹੜੀ ਸਰਕਾਰ ਇੰਪੋਰਟ ਡਿਊਟੀ ਕਣਕ ਤੇ ਘਟਾਉਣ ਜਾ ਰਹੀ ਹੈ, ਸਾਡੇ ਭਾਅ ਦਾ ਨੁਕਸਾਨ ਕਰਨ ਜਾ ਰਹੀ ਹੈ ਉਹਦੇ ਤੇ, ਔਰ ਸਾਡਾ ਜਿਹੜਾ ਕਰਜ਼ਾ ਮੁਕਤੀ ਕਰਾਉਣਾ, ਪੂਰਾ ਕਿਸਾਨਾਂ ਦਾ ਜਿਹੜਾ ਮਤਲਬ ਛੋਟਾ ਵੱਡਾ ਹਰੇਕ ਕਿਸਾਨ ਦਾ ਕਰਜ਼ਾ ਮੁਕਤੀ ਕਰਾਉਣਾ। ਦੂਸਰੀ ਗੱਲ ਵੀ ਜਿਹੜਾ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣਾ, ਜਾਂ ਜਿਹੜੇ ਉੱਥੇ ਪਰਚੇ ਹੋਏ ਅੰਦੋਲਨ ਦੌਰਾਨ ਚੱਲਦੇ ਦੌਰਾਨ ਉਹਦੇ 'ਚੋਂ ਸਰਕਾਰ ਨੂੰ ਇਹ ਮਜਬੂਰ ਕਰਨਾ ਵੀ ਪਰਚੇ ਰੱਦ ਕਰਨਾ, ਔਰ ਜਿਹੜੀ ਹੈਗੀ ਹੈ ਇਲੈਕਟ੍ਰੀਸਿਟੀ 2020 ਬਿੱਲ ਜਿਹੜਾ ਹੈ ਪਾਵਰਕਾਮ ਦਾ ਦੁਬਾਰਾ ਜਿਹੜਾ ਬਿੱਲ ਲਿਆਂਦਾ ਉਹਨੂੰ ਰੱਦ ਕਰਾਉਣਾ, ਔਰ ਕਿਸਾਨਾਂ ਨੂੰ ਪੋਲੂਸ਼ਨ ਦੇ ਵਿੱਚੋਂ ਕੱਢਣਾ, ਇਹ ਸਾਡੀਆਂ ਮੁੱਖ ਮੰਗਾਂ ਵੀਰ ਜੀ। ਹੁਣ ਜਿਹੜੀ ਗੱਲ ਤੁਸੀਂ ਰੋਕ ਦੀ ਕਰੀ ਹੈ, ਉਹ ਰੋਕਾਂ ਰੁਕਾਂ ਦੀ ਕਿਸਾਨਾਂ ਨੂੰ ਕੋਈ ਪਰਵਾਹ ਨਹੀਂ। ਸਰਕਾਰ ਨੇ ਪਹਿਲਾਂ ਵੀ ਪੱਥਰ ਲਾਏ ਸੀ, ਅਸੀਂ ਤੋੜ ਕੇ ਨਾਕੇ ਇਹਨਾਂ ਦੇ ਟੱਪੇ ਐ। ਅੱਜ ਜੇ ਹੁਣ ਡੱਬਵਾਲੀ ਮੇਰੇ ਇੱਥੋਂ 12-13 ਕਿਲੋਮੀਟਰ ਡੱਬਵਾਲੀ ਪੈਂਦੀ ਹੈ, ਜੇ ਇੱਕ ਸਰਕਾਰ ਸੋਚਦੀ ਹੋਵੇ ਵੀ ਮੈਂ ਇਹ ਜਿਹੜਾ ਇਸ ਨੂੰ ਰੋਕ ਲਾਂਗੇ, ਮੇਰੇ ਕਿਸਾਨ, ਮੇਰੇ ਪਿੰਡ ਦਾ 125 ਕਿਸਾਨ ਇਸ ਅੰਦੋਲਨ 'ਚ ਜਾ ਰਿਹਾ ਹੈ। 5 ਟਰਾਲੀਆਂ ਅਸੀਂ ਤਿਆਰ ਕਰ ਚੁੱਕੇ ਹਾਂ ਤੇ ਯੰਗ ਏਜ ਬੱਚੇ ਆ ਉਸ ਦੇ ਵਿੱਚ ਬਹੁਤ, ਜਿਨ੍ਹਾਂ ਨੇ ਇਹ ਆਪਣੇ ਆਪ ਉਤਸ਼ਾਹ ਨਾਲ ਇਹ ਨਾਮ ਲਿਖਾਏ ਹੈ ਕਿ ਅਸੀਂ ਯਾਰ ਨਾਕੇ ਤੋੜਾਂਗੇ, ਤੁਸੀਂ ਜਿਹੜੇ ਬਜ਼ੁਰਗ ਆਦਮੀ ਹੋ ਟਰਾਲੀਆਂ 'ਚ ਆਓ, ਅਸੀਂ ਨਾਕੇ ਤੋੜ ਕੇ ਅੱਗੇ ਲੰਘਾਂਗੇ। ਇਹ ਪਹਿਲਾਂ ਵੀ ਅਸੀਂ ਇਹਨਾਂ ਦੇ ਟਿੱਬੇ ਵੀ ਢਾਏ ਆ, ਇਹਨਾਂ ਦੇ ਪੱਟੇ ਟੋਏ ਸੜਕਾਂ ਦੇ ਵਿੱਚ ਉਹ ਵੀ ਪੂਰ ਕੇ ਲੰਘੇ ਆ, ਜਿਹੜੇ ਪੱਥਰ ਉਹ ਵੀ ਚੱਕ ਚੱਕ ਸਿੱਟੇ ਆ। ਸਾਡੇ ਜਿਹੜੇ ਬੱਚੇ ਆ ਉਹ ਜਿਹੜੀਆਂ JBC ਮਸ਼ੀਨਾਂ ਵਰਗੇ ਹੌਸਲੇ ਆ ਉਹਨਾਂ ਦੇ, ਓਨੀ ਸ਼ਮਤਾ ਉਹਨਾਂ 'ਚ, ਉਹਨਾਂ ਬੱਚਿਆਂ 'ਚ ਵੀ ਜੇ JBC machine ਵਾਂਗੂ ਅਸੀਂ ਪੱਥਰਾਂ ਨੂੰ ਚੱਕ ਚੱਕ ਐ ਮਾਰਾਂਗੇ। ਅੱਗੇ ਵੀ ਤਾਂ ਮਾਰੇ ਆ, ਅੱਗੇ ਵੀ ਤਾਂ ਅਸੀਂ ਇਹ ਕੁਛ ਕਰਕੇ ਟੱਪੇ ਆ। ਇਹਨਾਂ ਰੋਕਾਂ ਦੀ ਕੋਈ ਪਰਵਾਹ ਨਹੀਂ, ਸਰਕਾਰਾਂ ਦੀ ਕੋਈ ਪਰਵਾਹ ਨਹੀਂ ਕਿਸੇ ਦੀ। ਹਾਂ, ਜੇ ਅਗਰ ਪਰਵਾਹ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਇਹ ਮੰਗਦੇ ਹਾਂ ਕਿ ਸਾਡੀ ਕੌਮ ਦੇ ਨੌਜਵਾਨਾਂ ਨੂੰ ਉਹ ਭਰਵੇਂ ਜੁੱਸੇ, ਭਾਰੀ ਹੌਸਲੇ, ਉਹ ਚੀਜ਼ ਦੇਵੇ ਤਾਂ ਜੋ ਅਸੀਂ ਇਹਨਾਂ ਦੇ ਜ਼ੁਲਮ ਨਾਲ ਲੜ ਸਕੀਏ ਔਰ ਇਹਨਾਂ ਦੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਾਂਗੇ।